ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਿਮਾਂਸ਼ੂ ਜੈਨ, ਡਿਪਟੀ ਕਮਿਸ਼ਨਰ ਲੁਧਿਆਣਾ। ਅੱਜ ਇੱਥੇ ਸਸਰਾਲੀ ਪਿੰਡ 'ਚ ਹੀ ਖੜੇ ਹਾਂ ਅਸੀਂ ਤੇ ਇੱਥੇ ਕੰਮ ਚੱਲ ਰਿਹਾ ਹੈ। ਸਿਚੁਏਸ਼ਨ ਨਾਰਮਲ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਸਾਡਾ ਕੰਮ ਇੱਥੇ ਪੂਰੀ ਜ਼ੋਰ ਸ਼ੋਰ ਨਾਲ ਚੱਲ ਰਿਹਾ ਹੈ। ਜੇ ਤੁਸੀਂ ਸਾਡੀ ਮਦਦ ਕਰ ਸਕਦੇ ਹੈ ਲੇਬਰ ਦੇ ਰਾਹੀਂ, ਮਿੱਟੀ ਦੇ ਬੈਗਸ ਦੇ ਰਾਹੀਂ, ਉਹਦੇ ਰਾਹੀਂ ਤੁਸੀਂ ਸਾਡੀ ਮਦਦ ਕਰ ਸਕਦੇ ਹੈ। ਉਹ ਇੱਥੇ ਜੇ ਤੁਸੀਂ ਪਹੁੰਚਾ ਸਕਦੇ ਹੋ, ਪਹੁੰਚਾ ਦਿਓ ਤੇ ਉਹਦੇ ਰਾਹੀਂ ਸਾਡੀ ਮਦਦ ਹੋ ਜੂਗੀ। ਬਟ ਸਾਡਾ ਇੱਥੇ ਕੰਮ ਚੱਲ ਰਿਹਾ ਹੈ ਔਰ ਸਾਡੇ ਸਾਰੇ ਪਿੰਡ ਵਾਲੇ, ਪ੍ਰਸ਼ਾਸਨ ਸਾਡਾ ਇੱਥੇ ਲੱਗਿਆ ਪਿਆ ਹੈ। ਧੰਨਵਾਦ।